ਮਾਨਜੋਗ ਮੇਰੇ ਵੱਡੇ ਵੀਰ ਭਾਈ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜਿੰਪਾ ਸਾਹਿਬ ਰਵਜੋਤ ਜੀ ਪ੍ਰਿੰਸੀਪਲ ਸਾਹਿਬ ਡਾਇਰੈਕਟਰ ਸਾਹਿਬ ਜ ਆ ਸਹਿਬਾਨ ਮੈਨੂੰ ਇਹ ਲੱਗਦਾ ਮੈਂ ਕਾਲਜ ਦੇ ਵਿੱਚ ਹੀ ਪੜਦਾ ਹੁਣ ਮੈਂ ਤਾਂ ਸਵਾਦ ਲੈ ਰਿਹਾ ਇਦਾਂ ਕਿਉਂਕਿ ਅਸੀਂ ਜਦੋਂ ਜਾਂਦੇ ਸੀ ਮੈਮ ਜਦੋਂ ਫਸਟ ਸੈਕਿੰਡ ਥਰਡ ਇਨਾਮ ਅਨਾਉਂਸ ਕਰ ਰਹੇ ਸੀ ਮੈਨੂੰ ਇਹ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸਟ ਪ੍ਰਾਈਜ਼ ਭਗਵਾਨ ਸਿੰਘ ਡੈਕਲੀਮੇਸ਼ਨ ਚੋਂ ਔਰ ਸਟ੍ਰੋਨਿਕਸ ਚੋਂ ਲੋਕੀ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ ਮੈਨੂੰ ਇਹ ਲੱਗਦਾ ਸੀ ਵੀ ਇਦਾਂ ਬੋਲਣਗੇ ਹੁਣ ਕਿਉਂਕਿ ਅਸੀਂ ਇੰਨਾ ਸਟੇਜਾਂ ਤੋਂ ਹੀ ਆਏ ਆ ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਕਿਉਂਕਿ ਅਸੀਂ ਉਹ ਤੋਂ ਵੀ ਕਿੱਥੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਆਰੇ ਅਸੀਂ ਬੰਨੀਏ ਮਾ ਤਰਪੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਘੜਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਪਉਂਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਤੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆਂ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਥੈਂਕ ਯੂ so much ਹਰ ਜੱਸਪ ਕਿੰਨੇ ਕੇ ਨੰਬਰ ਦੇ ਦੋਗੇ ਜੀ ਸੋ ਮਨ ਸਾਰੇ ਜਿੰਨੇ ਵੀ ਅਪਕਮਿੰਗ ਸਾਡੇ ਕਵਿਤਾ ਉਚਾਰਨ ਤੇ ਜਾਂ ਮਿਹਨਤ ਕਰੋ ਫਲ ਦੀ ਉਡੀਕ ਨਾ ਕਰੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ ਕੰਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਸੋ ਜੇ ਮਾਲੀ ਹਰ ਰੋਜ਼ੀ ਆਪਣੇ ਹੱਥੀ ਲਾਏ ਬੂਟੇ ਨੂੰ ਦੇਖਣ ਲੱਗ ਜੇ ਉਹ ਤਾਂ ਕਲੀਆਂ ਹੀ ਝਾੜ ਦਊਗਾ ਉਹਦੀਆਂ ਫੁੱਲ ਬਣਨ ਹੀ ਨਹੀਂ ਉਹਨੇ ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਐਨੀ ਤੁਹਾਡੀ ਮੈਨੇਜਮੈਂਟ ਵਧੀਆ ਹੈ ਔਰ ਜਿੰਨੇ ਵੀ ਫਸਟ ਆਏ ਔਰ ਜਿੰਨੇ ਵੀ ਅਜੇ ਐਟਮਾ ਹੋਰ ਹੋਣਗੇ ਮੈਂ ਇੱਥੋਂ ਮੈਨੂੰ ਜਾਣਾ ਪੈਣਾ ਹੈ ਅੰਮ੍ਰਿਤਸਰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਆਉਣੇ ਉਹਨਾਂ ਨੂੰ ਰਿਸੀਵ ਕਰਨਾ ਤੇ ਜ਼ਿੰਮੇਵਾਰੀਆਂ ਜੋ ਲਾਈਆਂ ਤੁਸੀਂ ਪੰਜਾਬ ਵਾਸਤੇ ਉਹ ਨਿਭਾਈ ਜਾਣੀਆਂ ਲੋਕੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਕੋਂ ਕੋ अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी जो तो मर्जी बुला लो जी जो तो मर्जी आ जाएंगे बहुत बहुत धन्यवाद